ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel ਤੇ।
YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ?
ਜੋ ਵੀ ਆਪਣੇ ਚੈਨਲ ਤੇ
ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।
ਲਾਈਕ, Like, subscribe.
ਮੇਰਾ ਜੁੱਧ ਲੱਗਿਆ ਪਿਆ ਵਾਲਾਂ ਨਾਲ, ਇਹਨਾਂ ਗੁੰਝਲਾ ਪੈ ਜਾਂਦਾ ਕੇਸ ਮੇਰੇ ਭਾਰੇ ਭਾਰੇ ਹੋਣ ਕਰਕੇ ਨਾ, ਤੜਕੇ ਤੜਕੇ ਬਹੁਤ ਜੁੱਧ ਲੱਗਦਾ ਇਹਨਾਂ ਨਾਲ। ਤੇ ਅੱਜ ਆ ਜਿਹੜੀ ਗਰਮੀ ਇੰਨੀ ਕੁ ਜ਼ਿਆਦਾ ਆ, 2 ਦਿਨ ਪਹਿਲਾਂ ਵਧੀਆ ਸੀਗਾ ਮੌਸਮ, ਅੱਜ ਫੇਰ ਉਹੀ।
ਤੇ ਕੱਢੂ ਲਿਖੇ ਸਾਰਾ।
ਬੀਬੀ।
ਹਾਂਜੀ।
ਕੀ ਕਰਦੇ ਸੀ?
ਪਾਠ ਕਰਦੇ ਆ ਜੀ।
ਪਾਠ?
ਹਾਂ, ਕੀ ਕਰਦੇ?
ਹੂੰ।
ਆਹ ਤੇ ਦੇਖ।
ਹਾਂਜੀ ਮੰਮਾ।
ਪਰੇ ਕਰ, ਪਰੇ ਕਰ, ਪਰੇ ਕਰ ਮਾੜੀ ਆ ਵੀਡੀਓ ਨਾਲ ਯਾਰ।
ਯੈਸ ਮੰਮਾ।
ਲਓ ਜੀ, ਆਪਾਂ ਹੋ ਗਏ ਆ ਰੈਡੀ ਤੇ ਬੱਚਿਆਂ ਨੂੰ ਵੀ ਆਪਾਂ ਕਰਤਾ ਸੀ ਰੈਡੀ। ਵੈਸੇ ਬਾਹਰ ਆਪਾਂ ਵਲੌਗ ਦੀ ਜਿਹੜੀ ਸਟਾਰਟਿੰਗ ਕਰ ਲਈ ਸੀਗੀ ਤੇ ਅੱਜ ਨਾ ਸਵੇਰ ਬਸ ਇਹ ਤੋਂ ਪਹਿਲਾਂ ਮੈਥੋਂ ਵਲੌਗ ਸਟਾਰਟ ਨਹੀਂ ਹੋਇਆ ਕਿਉਂਕਿ ਕੰਮਾਂ ਦੀ ਪਤਾ ਹੀ ਹੈ ਨਾ, ਭੱਜ ਨੱਠ ਜ਼ਿਆਦਾ ਹੁੰਦੀ ਹੈ। ਇੱਕ ਆਪਣੇ ਅੱਜ ਝੋਨਾ ਲੱਗਣਾ ਜਿਹੜਾ ਹੋ ਗਿਆ ਸਟਾਰਟ ਤੇ ਫਿਰ ਤਾਂ ਕਰਕੇ ਉਹਨਾਂ ਦਾ ਹਨਾ ਹੁਣ ਪਹਿਲਾਂ ਪਿੰਡ ਵਾਲਿਆਂ ਨੇ ਮੈਨੂੰ ਲੱਗਦਾ ਸ਼ਾਇਦ ਲਗਵਾਇਆ ਸੀ ਤੇ ਹੁਣ ਵਈਆਂ ਤੋਂ ਲਗਵਾਉਣਾ ਹੈਗਾ ਗਾ। ਉਹ ਫਿਰ ਹੁਣ ਤਾਂ ਵਿਚਾਰੇ ਉਹ ਚਾਹ ਪਾਣੀ ਤਾਂ ਬਹੁਤ ਘੱਟ ਪੀਂਦੇ ਆ ਤੇ ਚਾਹ ਸਿਰਫ ਇੱਕ ਵਾਰੀ ਪੀਂਦੇ ਆ ਮੈਨੂੰ ਲੱਗਦਾ। ਉਹ ਸੁਬਾਹ ਹੀ ਲੈ ਗਏ ਸੀਗੇ, 6 ਵਜੇ ਲੈ ਕੇ ਗਏ ਸੀ, ਯਾਨੀ ਕਿ 5 ਕੁ ਵਜੇ ਮੰਮੀ ਨੇ ਚਾਹ ਬਣਾਤੀ ਸੀ, ਪੀਂਦੇ ਬਸ ਉਹ ਕੱਪੀ ਕੱਪੀ ਚਾਹ ਦੀ ਹੈਗੀ। ਤੇ ਬਸ ਤਾਂ ਕਰਕੇ ਕੁਛ ਅੱਜ ਇੰਨੀ ਕੁ ਜ਼ਿਆਦਾ ਗਰਮੀ ਸੀ ਹਨਾ, ਕੰਮ ਧੰਦੇ ਆ ਜਿਹੜੇ ਮਸਾਂ ਆਪਾਂ ਆਪਦੇ ਮੈਂ ਨਿਬੇੜੇ 6:30 ਵਜੇ, ਕਿਉਂਕਿ 6 ਵਜੇ ਤਾਂ ਆਪਾਂ ਬੱਚਿਆਂ ਨੂੰ ਨਵਾਉਣ ਲੱਗ ਜਾਂਦੇ ਹੈਗੇ। ਬਸ ਤਾਂ ਕਰਕੇ ਹੁਣ ਮੈਂ ਕਿਹਾ ਚਲੋ ਆਪਾਂ ਵਲੌਗ ਦੀ ਸਟਾਰਟਿੰਗ ਵੀ ਜਿਹੜੀ ਜ਼ਰੂਰੀ ਹੈ ਮੈਂ ਕਰਦਾ, ਫਿਰ ਵੈਨ ਆ ਜਾਣੀ ਹੈ ਤੇ ਮੈਂ ਆਪਣੀ ਰੋਟੀ ਵਗੈਰਾ ਵੀ ਜਿਹੜੀ ਪੈਕ ਕਰ ਲਾਂ। ਦੇਖੋ ਕੱਦੋ ਕੱਦੀ ਹੋਈ ਹੈ, ਹੋਈ
ਆਹ ਦੇਖੋ ਵੀ ਜਿਵੇਂ ਆਹ ਵਾਇਰਿੰਗ ਹੈ ਐ ਵਾਇਰਿੰਗ ਦੇ ਉੱਤੇ ਲਫਾਫਾ ਉਹ ਕਰ ਲਿਆ।
ਪਾਣੀ। ਚਲੋ ਜੀ, ਫਲਾਪ ਹੋ ਗਿਆ ਸਭ।
ਚਲੋ ਵਾਇਰਿੰਗ ਟੁੱਟ ਗਿਆ।
ਫਲਾਪ ਹੋ ਗਿਆ ਸਭ ਕੁਝ, ਫਲਾਪ ਭੱਜ ਗਿਆ।
ਲੱਛਣ ਕਰਦਾ ਹੈ, ਸਭ ਕੁਝ ਹੁੰਦਾ ਹੈ। ਯਾਰ ਰਮਨ, ਆਹ ਦੇਖੀ।
ਹਾਂ।
ਚਟਨੀ ਕਿਵੇਂ ਮਿੱਠੀ ਜੀ ਕਾਹਤੋਂ ਅੱਜ?
ਹਰੀਆਂ ਮਿਰਚਾਂ ਪਾਈਆਂ ਗਈਆਂ।
ਕਦੋਂ ਹਰੀਆਂ ਪਾਈਆਂ?
ਨੂਣ ਤਾਂ ਪਏ ਨਹੀਂ ਵਿੱਚ ਇਹਦੇ।
ਮੈਂ ਨੂਣ ਪਾਇਆ ਨਹੀਂ।
ਮੈਂ ਉਹੀ ਤਾਂ ਕਹੀ ਜਾਂਦਾ ਵੀ ਮੈਨੂੰ ਚਟਨੀ ਦਾ ਕੋਈ ਸਵਾਦ ਵਾਨੀ ਨਹੀਂ ਆਉਂਦਾ।
ਤੇ ਨੂਣ ਪਾਉਣਾ ਭੁੱਲ ਗਈ, ਉਵੇਂ ਹੀ ਰਹਿ ਗਈ।
ਚਲੋ।
ਲੈ।
ਪਾਪੇ ਨੂੰ ਫੜਾਉਂਦੇ ਨਾ, ਪਾਪੇ ਨੇ ਫੇਰ ਰੌਲਾ ਪਾਉਣਾ ਸੀ ਨੂਣ ਮਿਰਚਾਂ ਦੇ ਨਾਮ ਤੇ।
ਤੇ ਫਿਰ ਹੁਣ ਸਾਨੂੰ ਖੇਤ ਇਹੋ ਜਿਹੀ ਬੰਨ੍ਹ ਦੇਣੀ ਸੀ।
ਚਲ ਕੋਈ ਗੱਲ ਨਹੀਂ, ਕੀ ਕਰਾਉਣਾ, ਪਰ ਹਾਂ ਵੀ ਮਿਰਚਾਂ ਤਾਂ ਹੋ ਸਕਦਾ, ਪਰ ਨੂਣ ਹੈ ਨਹੀਂ।
ਮਿੱਠੀ ਲੱਗੀ ਜਾਂਦੀ ਆ।
ਨੂਣ ਹੈ ਨਹੀਂ।
ਮੰਮਾ ਦਾਦੀ ਤੇ ਲੈ ਲੈ ਹੋਰ।
ਚੱਕੋ ਪੁੱਤ ਉਹਦਾ ਬੈਗ ਵਗੈਰਾ। ਚਲੋ ਆਪਣੀ ਵੈਨ ਆਉਣ ਵਾਲੀ ਆ।
ਖਾ ਲਾ।
ਚਲੋ ਗਰਮੀ ਇੰਨੀ ਹੈ ਕਿ ਕਾਲੇ ਮਾਲੇ ਹੋ ਜਾਂਦੇ ਨੇਗੇ, ਨੂਣ ਪਾਉਣਾ ਭੁੱਲ ਗਈ ਬੀਬੀ।
ਪਤਾ ਹੀ ਨਹੀਂ ਲੱਗਿਆ।
ਆ ਸਾਰੇ ਕੱਪੜੇ ਧੋਣ ਵਾਲੇ ਆ, ਪੁੱਤ ਬਣੇ ਸਿੱਟ ਕੇ ਆਈ ਟੱਬ 'ਚ। ਓਏ ਪੁੱਤਰੀ ਓਏ, ਨੂਣ ਹੀ ਐ, ਉਹ ਕਿਹੜਾ ਖੰਡ ਐ ਵੀ ਖੋਰਨੀ ਪਊਗੀ, ਨੂਣ ਨੇ ਤਾਂ ਖੋਰ ਹੀ ਜਾਣਾ ਹੈ।
ਚਮਚੇ ਨਾਲ
ਕਿਉਂ ਇੰਨਾ ਵੀ ਸਾਡੇ ਘਰੇ ਨਾ ਨੂਣ ਮਿਰਚਾਂ ਪਿੱਛੇ ਜਿਹੜਾ ਰੌਲਾ ਪੈਂਦਾ ਸ਼ਾਇਦ ਕਿਸੇ ਦੇ ਘਰੇ ਨਹੀਂ ਪੈਂਦਾ ਹੋਣਾ।
ਇੱਧਰ ਹੀ ਲੰਘ ਜਾ।
ਸਾਡੇ ਤਾਂ ਮਿਰਚਾਂ ਦੇ ਇੰਨੇ ਸ਼ੌਕੀਨ ਆ ਨਾ, ਸਬਜ਼ੀ 'ਚ ਵੀ ਮਾੜੀ ਜੀ ਘੱਟ ਹੋਵੇ, ਜਿੱਦੇ ਮਾੜੀ ਜੀ ਘੱਟ ਹੋਵੇ ਰੌਲਾ ਪਾਉਣਾ, ਪਰ ਜਿੱਦੇ ਕੋਈ ਸਬਜ਼ੀ ਟੇਸਟੀ ਹੋਵੇ ਉਹਦੇ ਕਿਸੇ ਨੇ ਸਲਾਉਣਾ ਨਹੀਂ, ਤੇ ਜਿੱਦੇ ਕੋਈ ਨਿੰਦਣ ਵਾਲਾ ਕੰਮ ਹੋਵੇ ਤੇ ਉਹਦੇ ਨਿੰਦ ਦੇਣਾ ਤੇ ਸਲਾਉਣ ਵਾਲਾ ਕੰਮ ਨਹੀਂ ਕਰਨਾ ਹੈਗਾ ਗਾ। ਚਲੋ ਜੀ, ਵੈਸੇ ਤਾਂ ਕਸੋ ਕਸ ਚੱਲ ਰਿਹਾ ਕੰਮਾਂ ਦਾ, ਪਰ ਇਹ ਕੰਮ ਵੀ ਆਪਣਾ ਜ਼ਰੂਰੀ ਆ। ਆਪਾਂ ਨਾਲੋਂ ਨਾਲ ਵਲੌਗ ਵੀ ਸ਼ੂਟ ਕਰਦੇ ਆ। ਚਲੋ ਮੈਂ ਗਗਨ ਨੂੰ ਕਾਲ ਲਾ ਲਾਂ, ਬਹਿਣ ਕਿੱਥੇ ਕਾ ਗਈ।
ਵੀਰੇ ਚਾਹ ਹੋਰ ਲੈਣੀ ਕਿ ਬਸ?
ਚਾਚਾ ਮੌਸਮ ਇੰਨਾ ਹੁਮਸ ਭਰਿਆ ਹੈ। ਲਓ ਜੀ, ਆਪਾਂ ਨਾ ਸਕੂਲ ਤੋਂ ਆ ਗਏ ਸੀ, ਆਪਣੇ ਆਉਂਦੇ ਹੀ ਸਾਰੇ ਹੀ ਜਦੋਂ ਆਪਾਂ ਆਏ ਸੀ ਤੇ ਆਪਣੇ ਆਏ ਨੇ ਰਿਸ਼ਤੇਦਾਰ। ਮੰਮੀ ਨੇ ਬਣਾ ਲਈ ਸੀ ਚਾਹ ਤੇ ਆਪਾਂ ਲੱਗੇ ਸੀਗੇ ਚਾਹ ਫੜਾਉਣ। ਪਹਿਲਾਂ ਗੱਲਾਂ ਬਾਤਾਂ ਕਰੀ ਗਏ ਅੰਦਰ ਬੈਠੇ, ਹੁਣ ਅਸੀਂ ਕਿ ਚਾਹ ਲਿਆ। ਮੈਂ ਵੀ ਪਹਿਲਾਂ ਬਲੌਗ ਹੈ ਜਿਹੜਾ ਅਪਲੋਡ ਕਰਨ ਲੱਗ ਗਈ ਸੀਗੀ। ਤੇ ਅੱਜ ਜਿਹੜੀ ਗਰਮੀ ਇੰਨੀ ਆ ਪੁੱਜ ਗਈ, ਬਾਹਲੀ ਜ਼ਿਆਦਾ ਗਰਮੀ ਆ, ਬੁਰਾ ਹਾਲ ਹੀ ਆ। ਤੇ ਲਿਆਂਦੀ। ਲਓ ਵੀ ਟਾਈਮ ਹੋ ਗਿਆ 5 ਦਾ ਤੇ ਆਪਾਂ ਨਾ ਪਹਿਲਾਂ ਆਂਟੀ ਕੇ ਘਰੇ ਚਲੇ ਗਏ ਸੀਗੇ। ਮੇਰੀ ਜਿਹੜੀ ਉਹ ਸੂਟ ਜਿਹਾ ਲਿਆਂਦਾ ਸੀ ਕਿੱਦਾਂ ਦੀ, ਉਹਦੀ ਕਟਿੰਗ ਹੋਈ ਨਹੀਂ ਸੀ, ਉਵੇਂ ਪਈ ਸੀਗੀ। ਚਲੋ ਆਂਟੀ ਦੇ ਸਹਾਰੇ ਨਾਲ ਆਂਟੀ ਨੇ ਕੱਟਤਾ। ਮੈਂ ਆਂਟੀ ਨੂੰ ਕਿਹਾ, ਮੈਂ ਕਿਹਾ ਚਲ ਤੁਸੀਂ ਸਟਿਚ ਕਰ ਦਿਓ, ਹੁਣ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿਉਂਕਿ ਸਕੂਲ ਚਲੇ ਜਾਣਾ, ਆ ਕੇ ਨਹੀਂ ਇਹੋ ਜਿਹਾ ਕੁਛ ਹੁੰਦਾ ਹੈਗਾ, ਮਸ਼ੀਨ 'ਤੇ ਬੈਠਾ ਜਾਂਦਾ। ਚਲੋ ਅੱਗੇ ਛੁੱਟੀਆਂ ਸੀ, ਘਰੇ ਹੁੰਦੇ ਸੀ ਤਾਂ ਕਰ ਲਈਦਾ ਸੀ ਕੰਮ, ਘੰਟਾ ਰੈਸਟ ਕਰਕੇ। ਹੁਣ ਤਾਂ ਗਰਮੀ ਨੇ ਜਮਾਂ ਨਿਹੱਤ ਕਰੇ ਪਏ ਆ।
ਮਿਹਨਤ ਕਰੇ ਪਈ।
ਤੇ ਬੀਬੀ ਲੱਗਦੇ ਸੀ ਆਪਣੀ ਡਿਊਟੀ ਤੇ ਕਰੇਲੇ ਵੱਢਣ।
ਵੱਡਾ।
ਵੈਸੇ ਮੈਨੂੰ ਪਸੰਦ ਨਹੀਂ, ਗਰਮੀ ਆ।
ਫਾੜੀਆਂ ਬਣਾਉਣੇ ਕਿ ਭਰ ਕੇ ਧਰਨੇ?
ਮੰਮੀ ਨੂੰ ਪਤਾ, ਮੇਰਾ ਕੰਮ ਤਾਂ ਨਹੀਂ ਹੈਗਾ ਗਾ ਸਬਜ਼ੀ ਦਾ। ਮੰਮੀ ਭਰ ਕੇ ਬਣਾਉਣੇ ਆ, ਬਰੀਕ ਕੱਟ ਕੇ ਕੰਮ ਨਿਬੇੜ, ਕਰੇਲੇ ਤਾਂ ਕਰੇਲੇ ਹੀ ਰਹਿਣਗੇ।
ਹਾਂ, ਨਹੀਂ ਵਧੀਆ ਬਣ ਜਾਣਗੇ ਗੰਢੇ ਪਾ ਕੇ।
ਹੋਰ ਕਿਹੜਾ ਉਹ ਕਰੇ ਇੰਨਾ ਜੱਬ ਜਾਣਾ।
ਹੈਂ, ਉਹ ਦੋ ਵਾਰੀ ਰਿੰਨਣੇ ਪੈਣਗੇ।
ਹਾਂ,
ਹੈਂ,
ਸਿੱਧੇ ਬਣਾ ਲਓ, ਕਰੇਲੇ ਤਾਂ ਕਰੇਲੇ ਹੀ ਰਹਿਣਗੇ, ਊਂ ਤੜਕਾ ਲੱਗ ਜੂਗਾ।
ਮੇਰੀ ਸਿਹਤ ਹੈ ਨਹੀਂ ਇੰਨੇ ਪੰਗੇ ਲੈਣਾ।
ਬਸ ਐਂ ਠੀਕ ਹੈ। ਪਹਿਲਾਂ ਤਾਂ ਨਾ ਸਾਡੇ ਪਤਾ ਕੀ ਕਰਦੇ, ਜਿਹੜਾ ਆਹ ਚਿਰੜੀ ਜਾਂਦੇ ਨੇਗੇ ਤੇ ਇਹ ਚਿਰੜ ਵੀ ਹਨਾ ਮੰਮੀ ਨੂਣ ਲਾ ਕੇ ਰੱਖ ਦਿੰਦੇ ਆ ਤੇ ਇਹਦੀ ਕੜੱਤਣ ਕੱਢ ਕੇ ਤੇ ਪਿਆਜ਼ ਵਗੈਰਾ ਪਾ ਕੇ ਤੇ ਉਹਦੀ ਵੀ ਸਬਜ਼ੀ ਉਹ ਕਰ ਲੈ।
ਆਹ ਚਟਣੀ ਬਣ ਕੇ ਭੁਰਜੀ ਇਹ ਬਣ ਜਾਂਦੀ, ਭੁਰਜੀ ਗੰਢੇ ਪਾ ਕੇ।
ਹਾਂ, ਇਹਦੀ ਭੁਰਜੀ ਬਣਾ ਲੈਂਦੇ ਆ।
ਭਰ ਕੇ ਬੰਨ ਕੇ ਬਹਿ ਜਾਓ।
ਨਹੀਂ, ਮੈਂ ਤਾਂ ਕਰੇਲੇ ਕਰੂਲੇ ਨਹੀਂ, ਸਾਡੇ ਕੋਈ ਵੀ ਚੀਜ਼ ਹੈ ਜਿਹੜੀ ਵੇਸਟ ਨਹੀਂ ਜਾਂਦੀ।
ਅੱਛਾ, ਚੱਲ ਕਰੇਲੇ ਤੇ ਤੂੰ ਉਹ ਬਣਾ ਲਈ ਸੋਇਆਬੀਨ ਜੀ।
ਕੀ ਬਣਾ ਲਾ? ਨਾ, ਮੈਨੂੰ ਸੋਇਆ ਵੀ ਨਹੀਂ ਪਸੰਦ।
ਕੁੜੀਆਂ ਤਾਂ ਖਾ ਲੈਣਗੀਆਂ
ਪਿਆਜ਼ ਬਣਾਵਾਂਗੇ ਸੁੱਕੇ।
ਗੰਢੇ।
ਕੱਢ।
ਹਾਂ, ਗੰਢੇ।
ਕੀ ਉਧਰ ਨੂੰ ਲਿਆ ਦੇ।
ਚੱਲ ਤੂੰ ਆ ਤਾਂ ਕੱਟ ਪਹਿਲਾਂ।
ਆਹ ਕੱਟ ਲਿਆ।
ਉਧਰ ਮੈਂ ਮਸ਼ੀਨ 'ਚ ਪਾਣੀ ਪੈਂਦਾ ਕਰਤਾ, ਕੱਪੜੇ ਧੋਣੇ ਕਿਉਂਕਿ ਅੱਜ ਹੋ ਗਿਆ ਆਪਾਂ ਲੇਟ। ਮੈਂ ਉਧਰ ਚਲੀ ਗਈ ਸੀ ਆਂਟੀ ਨੂੰ ਆਪ ਵਗੈਰਾ ਦੱਸਣ ਹੈ।
ਆ ਵੀ ਪਾਈਪ ਪਾਟ ਗਈ ਕਿੰਨੀ।
ਕਿਹੜੀ ਪੈਪ?
ਆ ਹਰੀ।
ਪੈਪਾਂ ਤਾਂ ਹੀ ਪਾੜਦੀਆਂ, ਕਿਵੇਂ ਚਿੱਕੜ ਚਿੱਲਾ ਹੋਇਆ ਪਿਆ, ਟੂਟੀ ਆਈ ਜਾਂਦੀ ਸੀ। ਚਲੋ ਜੀ, ਮਸ਼ੀਨ 'ਚ ਪਾਣੀ ਵੀ ਕਿਹਦਾ। ਲਓ ਜੀ, ਧਾਰਾਂ ਵਗੈਰਾ ਕੱਢਣ ਤੋਂ ਬਾਅਦ ਆਪਾਂ ਆ ਗਏ ਸੀ ਆਪਣੇ ਉਹੀ ਕੰਮ ਕਾਰਾਂ ਤੇ, ਆਪਾਂ ਆ ਗਏ ਸੀ ਰਸੋਈ ਦੇ ਵਿੱਚ। ਹੁਣ ਆਪਾਂ ਲੱਗੇ ਸੀ ਦੁੱਧ ਤੋਂ ਮਲਾਈ ਉਤਾਰਨ, ਜਾਣੀ ਕਿ ਦਹੀਂ ਵਗੈਰਾ ਲੱਗੇ ਆ ਜਮਾਉਣ। ਤੇ ਆਪਾਂ ਜਿਹੜਾ ਵਲੌਗ ਅਪਲੋਡ ਕੀਤਾ ਸੀ ਹਨਾ ਮੋਨਟਾਈਜ਼ ਵਾਲਾ, ਤੇ ਸਾਰੀਆਂ ਭੈਣਾਂ ਨੇ ਜਿਹੜੇ ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ ਆ, ਸਾਰਿਆਂ ਨੇ ਕੰਗ੍ਰੈਚੁਲੇਸ਼ਨਸ ਹਨਾ ਵਿਸ਼ ਕੀਤੀਆਂ। ਤੇ ਮੈਂ ਤਾਂ ਸਾਰਿਆਂ ਦਾ ਫੇਰ ਦੁਬਾਰਾ ਤੋਂ ਹਨਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਹਨਾ, ਕਿਉਂਕਿ ਇਕੱਲਾ ਇਨਸਾਨ ਹੈ ਜਿਹੜਾ ਕੁਝ ਵੀ ਨਹੀਂ ਕਰ ਸਕਦਾ। ਮੈਂ ਤਾਂ ਹਨਾ ਵਲੌਗ ਬਣਾਉਣਾ ਤੇ ਅਪਲੋਡ ਕਰਨਾ ਤੇ ਦੇਖਣਾ ਅੱਗੇ ਹਨਾ ਤੁਹਾਡੇ ਤੇ ਹੈ, ਕਿਉਂਕਿ ਤੁਸੀਂ ਇੰਨਾ ਵਧੀਆ ਸਪੋਰਟ ਕੀਤੀ ਹੈ ਤੇ ਤਾਂ ਹੀ ਆਪਣਾ ਚੈਨਲ ਹੈ ਜਿਹੜਾ ਅੱਗੇ ਵਧਿਆ। ਤੇ ਰਿਕੁਐਸਟ ਹੈ ਹਨਾ, ਅੱਗੇ ਵੀ ਤੁਸੀਂ ਪਲੀਜ਼ ਵਲੌਗ ਨੂੰ ਹਨਾ ਇਦਾਂ ਹੀ ਦੇਖਿਓ ਹਨਾ, ਪਿਆਰ ਦਿੰਦੇ ਰਹੋ ਤੇ ਆਪਣੇ ਵਲੌਗ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਆਪਣੇ ਰਿਲੇਟਿਵ ਦੇ ਵਿੱਚ। ਇੱਦਾਂ ਹੀ ਯਾਨੀ ਕਿ ਆਪਣਾ ਚੈਨਲ ਹੈ ਗਰੋ ਕਰਦਾ ਰਹੇ ਅੱਗੇ ਦੀ ਅੱਗੇ, ਕਿਉਂਕਿ ਸਭ ਕੁਝ ਹੈ ਜਿਹੜਾ ਤੁਹਾਡੇ ਸਿਰ ਤੇ ਹੀ ਆ ਨਾ। ਆਪਾਂ ਤਾਂ ਜਿਵੇਂ ਇਦਾਂ ਕੰਮ ਕਾਰ ਕਰਦੇ ਨੇ, ਵਲੌਗ ਬਣਾ ਲੈਣਾ ਤੇ ਅਪਲੋਡ ਕਰ ਲੈਣਾ, ਤੁਸੀਂ ਦੇਖਣਾ ਹਨਾ, ਤੁਸੀਂ ਹੀ ਸੋਹਣੇ ਸੋਹਣੇ ਜਦੋਂ ਕਮੈਂਟ ਆਉਂਦੇ ਆ ਹਨਾ, ਵਧੀਆ ਸਪੋਰਟ ਵਾਲੇ ਜਿਹੜੇ ਪੂਰੀ ਤਰ੍ਹਾਂ ਹਨਾ ਸਪੋਰਟਿਵ ਕਰਦੇ ਆ ਹਨਾ, ਬੰਦੇ ਦਾ ਮਨ ਖੁਸ਼ ਹੋ ਜਾਂਦਾ ਵੀ ਹਾਂ ਬਈ ਵਲੌਗ ਦੇਖਿਆ, ਇੱਕ ਇੱਕ ਚੀਜ਼ ਦੇਖਦੇ ਹੋ ਤੁਸੀਂ ਹਨਾ। ਤੇ ਫੇਰ ਹੀ ਜਿਵੇਂ ਬੀਬੀ ਜੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ, ਯਾਨੀ ਕਿ ਬੀਬੀ ਦੀਆਂ ਵੀਡੀਓ, ਵੈਸੇ ਬੀਬੀ ਜੀ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ। ਤੇ ਪਹਿਲਾਂ ਮੈਂ ਖੁਦ ਨਹੀਂ ਆਈ ਸੀ ਕਾਫੀ ਟਾਈਮ, 3-4 ਮਹੀਨੇ ਮੈਂ ਅੱਗੇ ਨਹੀਂ ਆਈ ਸੀ ਕੈਮਰੇ ਤੇ, ਮੈਂ ਬਹਿ ਕੇ ਬੋਲਦੀ ਹੁੰਦੀ ਸੀ। ਤੇ ਵੀਰਪਾਲ ਦੀਦੀ ਨੇ ਜਿਹੜੇ ਆਪਣੇ ਗੁਆਂਢੀ ਪਿੰਡ ਵੀਰਪਾਲ ਕੌਰ 18, ਉਹਨਾਂ ਦਾ ਵੀ ਚੈਨਲ ਬਣਿਆ ਹੋਇਆ, ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ। ਉਹ ਕਹਿੰਦੇ ਦੀਦੀ ਨਹੀਂ, ਕੈਮਰਾ ਪਿੱਛੇ ਬੋਲਣ ਦਾ ਕੋਈ ਫਾਇਦਾ ਨਹੀਂ, ਤੁਸੀਂ ਅੱਗੇ ਆਓ ਹਨਾ, ਫੇਰ ਹੀ ਆਪਣਾ ਚੈਨਲ ਆ ਜਿਹੜਾ ਅੱਗੇ ਚੱਲਦਾ। ਤੇ ਹੁਣ ਤਾਂ ਬੀਬੀ ਜੀ ਦਾ ਬਹੁਤ ਫਰਕ ਪੈ ਗਿਆ ਤੇ ਮੇਰਾ ਵੀ ਬਹੁਤ ਫਰਕ ਪੈ ਗਿਆ ਵੀ ਮੈਂ ਸਾਹਮਣੇ ਆਉਣ ਲੱਗ ਗਈ, ਮੈਂ ਬੋਲਣ ਲੱਗ ਗਈ। ਨਹੀਂ ਪਹਿਲਾਂ ਮੈਨੂੰ ਐਂ ਹੁੰਦਾ ਸੀ ਵੀ ਨਹੀਂ, ਕੈਮਰਾ ਜਦੋਂ ਮੈਂ ਆਪਦੇ ਕੰਨੀ ਕਰ ਲੈਂਦੀ, ਮੈਥੋਂ ਬੋਲਿਆ ਨਹੀਂ ਜਾਂਦਾ ਹੁੰਦਾ ਸੀ। ਹੁਣ ਚਲੋ ਹਨਾ ਹੌਲੀ ਹੌਲੀ ਕੋਈ ਵੀ ਕੰਮ ਆ, ਜਦੋਂ ਆਪਾਂ ਕਿਸੇ ਕੰਮ 'ਚ ਪੈ ਜਾਂਦੇ ਹਾਂ, ਬੰਦੇ ਦਾ ਫਰਕ ਪੈ ਜਾਂਦਾ ਹਨਾ, ਆਦਤ ਬਣ ਜਾਂਦੀ ਹੈ ਬੋਲਣ ਦੀ। ਪਰ ਐਂ ਆ ਵੀ ਹੁਣ ਜਿਹੜਾ ਆਪਣਾ ਕੰਮ ਹੈ ਬੋਲਣ ਤੇ ਡਿਪੈਂਡ ਹੈ, ਕੁਝ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ, ਬੋਲਾਂਗੇ, ਕੰਮ ਕਾਰ ਦਿਖਾਵਾਂਗੇ ਹਨਾ, ਉਹਦੇ ਤੇ ਡਿਪੈਂਡ ਹੈ। ਅੱਗੇ ਦੀਦੀ ਹੱਸਦੇ ਹੁੰਦੇ ਸੀ, ਕਹਿੰਦੇ ਦਰਖਤਾਂ ਤੇ ਲਾ ਕੇ ਤੁਰੇ ਫਿਰਦੇ ਰਹਿੰਦੇ। ਅੱਗੇ ਮੈਂ ਪਿੱਛੇ ਪਿੱਛੇ ਬੋਲੀ ਜਾਂਦੀ ਹੁੰਦੀ ਸੀ, ਮੂਹਰੇ ਨਹੀਂ ਸੀ। ਬੀਬੀ ਜੀ ਵੱਲ ਵੀ ਜੇ ਆਪਾਂ ਕਰ ਲੈਂਦੇ ਸੀ ਨਾ ਕੈਮਰਾ, ਤੇ ਉਹ ਵੀ ਸੰਗ ਜਾਂਦੇ ਹੁੰਦੇ ਸੀ। ਤੇ ਹੁਣ ਉਹਨਾਂ ਨੂੰ ਵੀ ਉਹੀ ਗੱਲ ਵੀ ਆਦਤ ਬਣ ਗਈ ਹੈਗੀ। ਤੇ ਉੱਦਾਂ ਹੀ ਵਲੌਗ ਅੱਗੇ ਮੈਨੂੰ ਆਖ ਦਿੰਦੇ ਸੀ, ਨਹੀਂ ਫਿਰ ਮੇਰਾ ਨਾ ਵਲੌਗ ਬਣਾਈ, ਮੈਨੂੰ ਨਾ ਵੀਡੀਓ ਚ ਲਿਆਈ।
ਤੇ ਕੁੜੀਆਂ ਕੀ ਆਖਣਗੀਆਂ ਵੀ ਤੂੰ ਬਲੌਗ ਬਣਾਉਣੀ ਆ। ਮੈਂ ਕਿਹਾ ਫਿਰ ਕੀ, ਕੁੜੀਆਂ ਨੇ ਕੀ ਆਖਣਾ, ਸਮਾਂ ਦੀ ਖੁਸ਼ ਹੁੰਦੇ। ਆਪਣੇ ਇੱਕ ਭੂਆ ਜੀ ਆਸਟ੍ਰੇਲੀਆ ਦੇ ਵਿੱਚ ਆ, ਭੂਆ ਜੀ ਦੇ ਬੇਟੇ ਕੋਈ ਕੈਨੇਡਾ ਦੇ ਵਿੱਚ ਹੈ ਨਾ, ਆਪਣੇ ਰਿਸ਼ਤੇਦਾਰ ਹੋਰ ਨੇ, ਚਾਚਾ ਜੀ ਵਰਗੇ ਕੈਨੇਡਾ 'ਚ, ਜਾਂ ਕਰਕੇ ਸਾਰੇ ਦੇਖਦੇ ਹਨ। ਮੈਨੂੰ ਤਾਂ ਇਹੀ ਲੱਗਦਾ ਵੀ ਸਾਰੇ ਖੁਸ਼ ਹੁੰਦੇ ਹੋਣਗੇ ਦੇਖ ਕੇ, ਕਿਉਂਕਿ ਇੱਕ ਤਰ੍ਹਾਂ ਦਾ ਜਿਵੇਂ ਸਾਰਾ ਘਰ-ਬਾਰ ਦੇਖ ਲੈਂਦੇ ਨੇ ਭੂਆ ਜੀ ਵਰਗਿਆਂ ਦੇ ਪੇਕਿਆਂ ਦਾ, ਇੱਕ ਤਰ੍ਹਾਂ ਦਾ ਵੀ ਮੰਮੀ ਨੂੰ ਦੇਖ ਲੈਂਦੇ ਆ, ਸਾਨੂੰ ਦੇਖ ਲੈਂਦੇ, ਇੱਕ ਤਰ੍ਹਾਂ ਦਾ ਮਿਲਾਪ ਹੀ ਹੋ ਜਾਂਦਾ ਵੀ ਆਪਾਂ ਮਿਲ ਲਿਆ, ਦੇਖ ਲਿਆ। ਮੇਰੇ ਮੰਮੀ ਡੈਡੀ ਆ ਹਨਾ, ਉਹ ਵੀ ਆਖ ਦਿੰਦੇ ਨੇ ਵੀ ਸਾਰਾ ਦੇਖਦੇ ਕਰਦੇ ਨੇ। ਮੇਰੇ ਮੰਮੀ ਨਾ ਜਿਵੇਂ ਵਿਚਾਰੇ ਅਨਪੜ੍ਹ ਨੇ ਤੇ ਉਹਨਾਂ ਨੂੰ ਸਬਸਕ੍ਰਾਈਬ ਤਾਂ ਮੇਰੇ ਵਰਗੀ ਨੂੰ ਵੀ ਹੁਣ ਕਹਿਣਾ ਆਇਆ, ਉਹਨਾਂ ਨੂੰ ਵੀ ਨਹੀਂ ਕਹਿਣਾ ਆਉਂਦਾ ਸੀ। ਮੈਨੂੰ ਆਖ ਦਿੰਦੀ ਸੀ, ਭੈਣੇ ਕਿੰਨੇ ਕੁ ਤੇਰੇ ਵੱਧ ਬੁੱਧ ਗਏ, ਮੈਨੂੰ ਤਾਂ ਕੁਛ ਪਤਾ ਨਹੀਂ ਵੀ ਤੇਰੇ ਵਧ ਗਿਆ ਚੱਲੀ ਜਾਂਦਾ ਚੈਨਲ। ਮੈਂ ਕਹਿ ਦਿੰਦੀ ਹਾਂ ਮੰਮੀ ਤੂੰ ਟੈਨਸ਼ਨ ਨਾ ਲਿਆ ਕਰ, ਟੈਨਸ਼ਨ ਲੈਣ ਨੂੰ ਮੈਂ ਹੈਗੀ ਆ। ਤੇ ਵੀ ਮੈਨੂੰ ਐਂ ਹੁੰਦਾ ਹੁੰਦਾ ਸੀ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ 1000 ਸਬਸਕ੍ਰਾਈਬਰ ਚਾਹੀਦੇ, ਮੈਂ ਕਿਹਾ ਮੈਨੂੰ ਕਿਹਨੇ ਸਬਸਕ੍ਰਾਈਬ ਕੀਤਾ ਹਨਾ, ਕਿਵੇਂ ਸਬਸਕ੍ਰਾਈਬਰ ਮੇਰੇ ਵਧਣਗੇ। ਤੇ ਪਹਿਲਾਂ ਮੈਨੂੰ ਐਂ ਸੀ ਕਿਤੇ 500 ਹੁੰਦੇ ਹੋਣਗੇ ਵੀ ਚੱਲ ਹੋ ਜਾਣਗੇ ਹੌਲੀ ਹੌਲੀ, ਕਦੇ ਇੱਕ ਵਧੇ, ਕੋਈ 4 ਵਧੇ, ਕਦੇ 7, ਕਦੇ 10 ਹਨਾ। ਬਹੁਤ ਖੁਸ਼ੀ ਹੁੰਦੀ ਹੈ। ਸਭ ਤੋਂ ਪਹਿਲਾਂ ਜਦੋਂ ਸੁਬਾਹ ਉੱਠਣ ਸਾਰ ਜਦੋਂ ਮੈਂ ਚਾਹ ਪੀਂਦੀ ਤੇ ਮੈਂ ਫੋਨ ਔਨ ਕਰਨਾ ਤੇ ਮੈਂ ਦੇਖਣਾ, ਮੈਂ ਇਹਨਾਂ ਨੂੰ ਕਹਿਣਾ, ਮੈਂ ਕਿਹਾ ਹਾਏ ਅੱਜ ਮੇਰੇ ਇੰਨੇ ਸਬਸਕ੍ਰਾਈਬਰ ਵੱਧ ਗਏ। ਹੌਲੀ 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 ਯਾਨੀ ਕਿ ਕੰਮ ਆਪਣਾ ਵਾਹਿਗੁਰੂ ਦੀ ਮਿਹਰ ਨਾਲ ਤੁਹਾਡੀ ਸਪੋਰਟ ਦੇ ਨਾਲ ਵਧੀਆ ਚੱਲ ਰਿਹਾ ਤੇ ਅੱਗੇ ਵੀ ਇਹਨੂੰ ਹੋਰ ਵੀ ਬਹੁਤ ਜ਼ਿਆਦਾ ਵਧੀਆ ਆਪਾਂ ਆਪਣੇ ਹੈ ਨਾ ਚੈਨਲ ਨੂੰ ਗਰੋ ਕਰਾਉਣਾ, ਉਹ ਸਭ ਕੁਝ ਤੁਹਾਡੇ ਸਿਰ ਤੇ ਹੈ। ਤੇ ਚਲੋ ਜੀ, ਪਤਾ ਨਹੀਂ ਕਿਉਂ ਮੈਨੂੰ ਐਂ ਲੱਗਦਾ ਹੁੰਦਾ ਮੈਂ ਹੁਣ ਥੋੜ੍ਹੀ ਜ਼ਿਆਦਾ ਸਪੀਚ ਦੇਣ ਲੱਗ ਗਈ। ਤੇ ਹੁਣ ਮੈਂ ਦੁੱਧ ਵਾਧ ਜਮਾ ਲਾਂ, ਫਿਰ ਮੇਰੀ ਮਸ਼ੀਨ ਵੀ ਖੜੀ ਆ, ਮੈਂ ਕੱਪੜੇ ਧੋਣੇ ਆ ਤੇ ਫਿਰ ਮੇਰੇ ਉਹੀ ਕੰਮ, ਮੈਂ ਪੋਚਾ ਵੱਲ ਜਾਣਾ ਹੈਗਾ ਤੇ ਪਸੀਨੋ ਪਸੀਨੀ ਹੋ ਗਈ। ਜਦੋਂ ਪੱਖਾ ਛੱਡ ਲੈਣੇ ਫਿਰ ਆਵਾਜ਼ ਨਹੀਂ ਸਹੀ ਆਉਂਦੀ ਹੈਗੀ। ਚਲੋ ਜੀ ਆਪਾਂ ਕੰਮ ਕਾਰ ਆਪਦੇ ਨਿਪਟਾ ਲਈਏ, ਫਿਰ ਮਿਲਦੇ ਹਾਂ। ਲਓ ਜੀ ਟਾਈਮ ਹੋ ਗਿਆ, ਮੰਮੀ ਵੱਜ ਗਏ ਹੋਣਗੇ 7, 7 ਵੱਜ ਗਏ ਹੋਣਗੇ ਤੇ ਆਪਾਂ ਕੱਪੜੇ ਵਗੈਰਾ ਦਿੱਤੇ, ਮੈਂ ਟਾਈਮ ਦੇਖਿਆ ਨਹੀਂ, ਬਸ ਫੋਨ ਚੱਕ ਲਿਆ। ਕੱਪੜੇ ਵਗੈਰਾ ਦਿੱਤੇ ਆਪਾਂ ਧੋ ਤੇ ਮੰਮੀ ਹੁਣ ਸਬਜ਼ੀ ਬਣਾਉਣ ਲੱਗੇ ਸੀ, ਥੋੜੀ ਲੇਟ ਹੀ ਹੋ ਗਈ ਬੀਬੀ ਕੱਟਣ ਦੇ ਲਈ। ਇੱਥੇ ਪਿਆਜ਼ ਕੱਟੇ ਪਏ ਨੇ ਤੇ ਆਪਾਂ ਇਦਾਂ ਕਰਕੇ ਅੱਜ ਸਿੱਧੇ ਕਰੇਲੇ ਬਣਾ ਦਾਂਗੇ। ਆਪਾਂ ਭਰਵੇਂ ਕਰੇਲੇ ਨਹੀਂ ਬਣਾਉਂਦੇ ਕਿਉਂਕਿ ਟਾਈਮ ਜ਼ਿਆਦਾ ਲੱਗਦਾ ਤੇ ਇੱਕ ਗਰਮੀ ਆ। ਜਦੋਂ ਅੰਗੀਠੀ ਤੇ ਸਬਜ਼ੀ ਬਣਾਉਣੀ ਹੁੰਦੀ ਹੈ ਨਾ, 100 ਸਮਾਨ ਆ ਜਿਹੜਾ ਇਕੱਠਾ ਕਰਨਾ ਪੈਂਦਾ ਹੈਗਾ ਸਾਰਾ ਕੁਛ, ਲੂਣ ਮਿਰਚ ਜੀਰਾ, ਫਿਰ ਬਾਲਣ, ਕਾਫੀ ਗੇੜੇ ਲੱਗਦੇ ਆ ਮੰਮੀ ਦੇ ਸਬਜ਼ੀ ਬਣਾਉਣ ਵੇਲੇ। ਆਟਾ ਗੁੰਨਿਆ ਏ ਤੁਸੀਂ? ਆਟਾ ਅੰਦਰ ਦਾ ਕੰਮ ਨਿਬੇੜਿਆ ਏ ਮੰਮੀ ਤੇ ਬਸ ਹੁਣ ਸਬਜ਼ੀ ਬਣਾ ਲੈਣਗੇ। ਤੇ ਮੈਨੂੰ ਲੱਗੀ ਸੀ ਭੁੱਖ ਤੇ ਮੈਂ ਬੀਬੀ ਨੂੰ ਕਿਹਾ, ਬੀਬੀ ਜੇ ਕਰਦਾ ਕਹਿੰਦੀ ਮੇਰੇ ਨਾਲ ਹੀ ਜਾਊਗੀ ਤੇ ਬੀਬੀ
ਯਾਰ ਨਾ ਸੀਗਾ ਸਿੰਦਾ ਮੈਂ ਕਿ ਭੂਆ ਜੀ ਤੂੰ ਮਰੀ ਨਾ ਤੇ ਕਿ ਚਕਲਾ ਦੇ ਇੰਨਾ ਸੀ ਨਾਲ ਹੀ ਰੱਖਿਆ ਵਾਂਗੇ ਰੋਟੀਆਂ ਵਾਲਾ ਸੀ, ਤੂੰ ਰੋਟੀਆਂ ਹੀ ਪਕਾਈ ਜਾਂਦੀ ਰਹਿਣੀ ਹੈ ਦੋਹੀਂ ਦਿਨ ਤੇ ਕੋਈ ਦੁਪਹਿਰੇ ਹੈਂ।
ਹੁਣ ਕਰਦੇ ਖੜੀ ਰੱਖਦੇ ਆ, ਹੁਣ ਕਰਦਾ ਹੁੰਦੀ ਆ।
ਹੁਣ ਕਾਚੂ ਰੱਖਿਆ ਹੈ ਉੱਥੇ ਨਾਲ ਹੀ ਧਾਮੇ
ਠੀਕ ਆ, ਅੱਜ ਖੱਟੀ ਜੀ ਹੈ ਨਾ, ਕਿਰੀ ਨਹੀਂ।
ਕਿਆ।
ਪਹਿਲਾਂ ਬੀਬੀ ਬਣਾਉਂਦੇ ਹੁੰਦੇ ਸੀ, ਹੁਣ ਮੰਮੀ ਬਣਾਉਣ ਲੱਗ ਗਈ।
ਹੂੰ।
ਹੁਣ ਬੀਬੀ ਕੋਲ ਚਾਕੂ ਆ ਗਿਆ।
ਮੇਰੇ ਉੱਪਰ ਦੇ ਉੱਪਰਲੇ ਕੰਮ। ਮੈਂ ਚੱਲੀ ਸੀਗੀ ਕੱਪੜੇ ਵਗੈਰਾ ਧੋ ਕੇ, ਵੈਸੇ ਤਾਂ ਹਜੇ ਪੋਚੇ ਲਾਉਣੇ ਸੀ, ਬਟ ਨਹੀਂ, ਅੱਜ ਪਾਪਾ ਜੀ ਪੱਠੇ ਛੱਡ ਗਏ, ਪਸ਼ੂ ਟਾਲ ਗਏ ਸਾਈਡ ਤੇ। ਤੇ ਹੁਣ ਨਾਲੇ ਮੈਂ ਇੱਥੋਂ ਸਫਾਈ ਕਰਕੇ ਥੱਲੇ ਸੁੰਬਰ ਕੇ ਜਾਣੀ ਕਿ ਤੇ ਪੱਠੇ ਪਾ ਦਾਂ, ਕਿਉਂਕਿ ਪਾ ਤੇ ਤਾਂ ਠੀਕ ਆ, ਨਾ ਹੀ ਪਾਏ ਤਾਂ ਭਾਈ ਮੈਨੂੰ ਪਾਉਣੇ ਹੀ ਪੈਣੇ ਆ, ਕਿਉਂਕਿ ਤੜਕੇ ਉੱਠ ਕੇ ਜਿਹੜਾ ਪਸ਼ੂਆਂ ਨਾਲ ਜਿਹੜਾ ਮੱਥਾ ਹੈ ਉਹ ਮੇਰਾ ਹੀ ਲੱਗਦਾ। ਮੇਰੀਆਂ ਅੱਖਾਂ ਜਿਹੜੀਆਂ ਇਹਨਾਂ ਦੇ ਸੰਗਲ ਫੜ ਕੇ ਖੁੱਲਦੇ ਆ, ਕਿਉਂਕਿ ਉੱਠਣ ਸਾਰ ਨਾ ਮੈਂ ਸੁਬਾਹ ਲਾਉਣੀ ਆ 3:30 ਦਾ ਅਲਾਰਮ ਆ। ਮੈਨੂੰ ਐਂ ਹੁੰਦਾ 4 ਕੁ ਵਜੇ ਨੂੰ ਚੱਲ ਸੈੱਟ ਜੇ ਹੋ ਜਾਂਦਾ ਬੰਦਾ, ਉੱਠ ਖੜਦਾ ਹਨਾ। ਜਿਉਂ ਉੱਠਦੀ ਉੱਠਦੀ ਮੈਨੂੰ 4:15 ਹੋ ਜਾਂਦੇ। ਇੱਕ ਵਾਰੀ ਅਲਾਰਮ ਬੰਦ ਕਰਕੇ ਆਪਾਂ ਨੂੰ ਸੌਣ ਦੀ ਆਦਤ ਸਾਰਿਆਂ ਨੂੰ ਹੁੰਦੀ ਆ, ਤੇ ਮੈਨੂੰ 4:15 ਹੋ ਜਾਂਦੇ। ਫਿਰ ਉੱਠਣ ਸਾਰ ਮੈਂ ਸਿੱਧੀ ਇਹਨਾਂ ਕੋਲ ਹੀ ਆਉਣੀ, ਇਹਨਾਂ ਨੂੰ ਬੰਨ੍ਹ ਦੇਣੀ ਆ। ਚਲੋ ਇਹ ਪੱਠੇ ਵਗੈਰਾ ਆਪਦੇ ਖਾਣ ਲੱਗ ਜਾਂਦੇ ਤੇ ਮੈਂ ਆਪਾਂ ਸਾਰੇ ਵਿਹੜੇ ਦੀ ਸਾਫ਼ ਸਫਾਈ, ਸਾਰੇ ਅੰਦਰੋਂ ਸੁੰਬਰ ਆਉਣੀ ਹੈਗੀ, ਯਾਨੀ ਕਿ ਅੰਦਰੋਂ ਝਾੜੂ ਨਾਲ ਕੱਢ ਆਉਣੀ ਕੂੜਾ। ਫੇਰ ਮੈਂ ਇਹਨਾਂ ਦੀਆਂ ਧਾਰਾਂ ਕੱਢਦੀ, ਫੇਰ ਚਾਹ ਪਾਣੀ ਦਾ ਕੰਮ ਚੱਲਦਾ। ਤਾਂ ਕਰਕੇ ਪੱਠਿਆਂ ਦੀ ਜਿਹੜੀ ਸ਼ਾਮ ਵਾਲਿਆਂ ਦੀ ਟੈਨਸ਼ਨ ਮੈਨੂੰ ਹੁੰਦੀ ਹੈ ਵੀ ਚੱਲ ਜੇ ਨਹੀਂ, ਕਈ ਵਾਰ ਤਾਂ ਵੈਸੇ ਪਾਪਾ ਜੀ ਪਾ ਦਿੰਦੇ ਆ, ਚੱਲ ਹੁਣ ਮੈਂ ਪਾ ਦੂੰਗੀ। ਪੋਚੇ 10 ਮਿੰਟ ਹੋਰ ਲੇਟ ਲਾ ਲਾਂਗੇ, ਕਿਉਂਕਿ ਰੋਟੀ ਪਾਣੀ ਕਿਹੜਾ ਹਜੇ ਏਡੀ ਜਲਦੀ ਬਣਨ ਲੱਗਿਆ। ਨੂਣ ਪਾ ਕੇ ਜਿਹੜੇ ਕਰੇਲੇ ਰੱਖਤੇ ਸੀ, ਪਿਆਜ਼ ਪਾ ਕੇ ਵੀ ਉਵੇਂ ਹੀ ਬਣ ਜਾਣਗੇ, ਵਿੱਚ ਭਰ ਭਰ ਕੇ ਵੀ। ਕਈ ਮੰਮੀ ਆਲੂ ਵੀ ਪਾ ਲੈਂਦੇ ਆ ਹਨਾ?
ਆਲੂ ਆਪਾਂ ਹੀ ਪਾਉਂਦੇ ਨੇ, ਮੈਂ ਤੇ ਜੀਵਨ ਆਂਹਦੀ ਅਸੀਂ ਕਦੇ ਪਾਏ ਨਹੀਂ। ਜੀਵਨ ਆਂਹਦੀ, ਆਂਹਦੀ ਤੁਸੀਂ ਕਿਹਾ ਵਿੱਚ ਆਲੂ ਪਾਈ ਬੈਠੇ ਸੀ ਜਦੋਂ ਭਰਦੇ ਆ।
ਕਿਹੜੀ ਜੀਵਨ?
ਤੁਹਾਡੀ, ਤੁਹਾਡੀ।
ਅੱਛਾ।
ਕਰੇਲੇ ਤੇ ਟਮਾਟਰ ਹੀ ਪੈਂਦੇ ਆ।
ਅੱਛਾ।
ਪਰ ਆਪਾਂ ਆਲੂ ਪਾ ਲਏ ਸੀ।
ਇਹ ਕਾਢਾਂ ਸਾਰੀਆਂ ਪਾਪੇ ਦੀਆਂ ਹੀ ਹੁੰਦੀਆਂ। ਇਹ ਕਾਢਾਂ ਪਾਪੇ ਦੀਆਂ ਹੀ ਹੁੰਦੀਆਂ ਸਾਰੀਆਂ ਵੀ ਆਲੂ ਪਾ ਲਓ। ਪਾਪੇ ਨੂੰ ਜਿਹੜਾ ਕੁਛ ਚੰਗਾ ਲੱਗਦਾ ਹੁੰਦਾ, ਆਖ ਦਿੰਦਾ ਪਾ ਲਓ। ਉਵੇਂ ਬਣਦੀ ਹੈ ਸਬਜ਼ੀ, ਐਵੇਂ ਪਕਾਈ ਕੇ ਸੱਤ ਨੂੰ ਪਕਾਈ ਨਿਭਾਈ। ਕਿਵੇਂ? ਓਏ ਨਾਵ।
ਹੈਗਾ।
ਆ ਜਾ।
ਆ ਜਾ, ਨਹੀਂ ਯਾਰ।
ਨੂਣ ਨਾਲ ਧੋਤੇ ਕਿ ਮੰਮੀ ਨੂਣ ਨਾਲ ਰੱਖਦੇ ਸੀ?
ਭੁੱਕ ਕੇ ਰੱਖਤਾ ਸੀ, ਪਾਣੀ ਨਿਕਲਿਆ ਆ ਤੇ ਹੁਣ ਇਹਨਾਂ ਨੂੰ ਧੋ ਕੇ ਤੇ ਨਿਚੋੜ ਕੇ ਵਿੱਚ ਪਾ ਦੇ ਤੇਲ ਚ ਤਲ ਤੇ।
ਠੀਕ ਹੈ, ਏਦਾਂ ਕਰਕੇ ਹੁਣ ਆਪਾਂ ਯਾਨੀ ਕਿ ਇਹਨਾਂ ਨੂੰ ਕਰੇਲਿਆਂ ਨੂੰ ਭੁੰਨ ਲਾਂਗੇ।
ਇਹ ਕੱਢ ਦਿਆਂਗੇ ਫਿਰ ਮਸਾਲੇ 'ਚ ਬਸ।
ਜਦੋਂ ਇਹ ਸੁੰਡੀ ਬਣ ਗਏ, ਫਿਰ ਇਹਨਾਂ ਨੂੰ ਬਾਹਰ ਕੱਢ
ਤਲੇ ਜਾਣਗੇ, ਕੜਤਣ ਮਰ ਜੂਗੇ ਨਾ।
ਠੀਕ ਹੈ, ਫਿਰ ਇਹਨਾਂ ਨੂੰ ਬਾਹਰ ਕੱਢ ਲਾਂਗੇ, ਫਿਰ ਆਪਾਂ ਪਿਆਜ਼ ਨੂੰ ਤੜਕ ਦਾਂਗੇ, ਫਿਰ ਨੂਣ ਮਿਰਚ ਪਾ ਦਾਂਗੇ। ਤੇ ਚਟਨੀ ਦੇ ਵਿੱਚ ਸੱਚ ਪਾਤੀਆਂ ਸੀ ਮਿਰਚਾਂ?
ਹਾਂ, ਨੂਣ ਪਾਤਾ।
ਉਹ ਨੂਣ ਪਾਉਣਾ ਭੁੱਲ ਗਏ ਸੀ ਸੁਬਾਹ।
ਅੱਜ ਭੈਣੇ ਤੂੰ ਸਮਰੀਤ ਵਾਸਤੇ
ਇਹਦੇ ਨੂੰ ਉਹ ਹੁੰਦੇ ਆ ਕੀ?
ਹਾਂ, ਗੰਢੇ ਚੀਰੇ ਪਏ। ਆਂਹਦੀ ਆਪ ਤਾਂ ਸਬਜ਼ੀ ਨਾ ਲੈ ਜਾਂਦਾ।
ਸਬਜ਼ੀ ਤਾਂ ਫਿਰ ਮੈਂ ਉਹਨੂੰ ਫੜਾ ਆਈ ਸੀ ਸਕੂਲ ਚ ਉੱਪਰ ਜਾ ਕੇ। ਕਾਹਦੀ ਬਣਾਵਾਂ? ਇਹ ਖਾਂਦੇ ਨਹੀਂ ਕਰੇਲੇ? ਇਹ ਤਾਂ ਉਹ ਬਣ ਜਾਣਗੇ ਜਮਾ।
ਤੇ ਆਪ ਤੂੰ ਆਪ ਹੀ ਆਖਦਾ, ਬੀਬੀ ਨੇ ਮੈਨੂੰ ਆਖਦਾ ਕਿ ਗੰਢੇ ਹੋਰ ਚੀਰ ਲੈ ਲਿਆ, ਮੈਂ ਉਹਦੇ
ਇਹਨਾਂ ਚ ਗੰਢੇ ਵੱਧ ਪਾ ਦਿਓ।
ਹੋਰ ਪਾ ਦੇ, ਲਿਆ ਫੜਾ ਉਹੀ ਧੋ।
ਉਹ ਪਾ ਦਿਓ ਧੋ ਕੇ, ਹੋਰ ਕਿੱਥੇ ਬਣਾਵਾਂਗੇ? ਮੈਂ ਤਾਂ ਹਜੇ ਪਸ਼ੂਆਂ ਕੰਨੀ ਜਾਣਾ। ਮੈਂ ਹਾਂ, ਲੈ ਜਾਣੀ ਬੰਨ੍ਹ ਕੇ।
ਧੋ ਕੇ।
ਇਹ ਕਿਹੜਾ ਆਏ ਆ ਵੀ ਉਹ ਆ। ਇਹ ਤਾਂ ਵਧੀਆ ਤੜਕੇ ਜਾਣਗੇ। ਪਿਆਜ਼ ਵੱਧ ਹੋਣਗੇ ਤਾਂ ਫਿਰ ਇਹਦੀ ਕਿਹੜਾ ਹੁਣ ਕੋਈ ਕੁੜੱਤਣ ਆਉਣੀ ਆ। ਉਹਨਾਂ ਨੂੰ ਕੀ ਪਤਾ ਲੱਗਣਾ ਵੀ ਇਹ ਗੰਢੇ ਪਾਏ ਆ ਕਿ ਉਹ ਆਗੇ ਕਰੇਲੇ ਆ। ਜਦੋਂ ਤੜਕੇ ਗਏ ਫਿਰ ਤਾਂ ਉਹ ਬਣ ਜੂਗੀ ਵਧੀਆ। ਬੰਨ੍ਹ ਕੇ ਲੈ ਜਾਂਗੇ, ਸੁੱਕੀ ਸਬਜ਼ੀ ਤਾਂ ਲਿਜਾਣੀ ਵੀ ਸੌਖੀ ਆ। ਹਾਂ।
ਇਹ ਤਾਂ ਨਹੀਂ
ਨਾ ਨਾ, ਇਹ ਤਾਂ ਮੈਂ ਰੱਖਦੀ ਆ। ਚਲੋ ਠੀਕ ਆ, ਮਿਲਾਂਗੇ ਹੁਣ ਰੋਟੀ ਪਾਣੀ ਛਕ ਕੇ। ਲਓ ਜੀ, ਟਾਈਮ ਹੋ ਗਿਆ 8:30 ਦਾ ਤੇ ਹੁਣ ਆਪਾਂ ਕੰਮ ਕਾਰ ਉਧਰਲੇ ਸਾਰੇ ਨੱਕੀ ਕਰਕੇ ਆਏ ਸੀ ਤੇ ਮੰਮੀ ਲੱਗ ਗਈ ਹੈ ਰੋਟੀ। ਕਾਫੀ ਟਾਈਮ ਹੋ ਗਿਆ ਵੈਸੇ। ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਆ, ਪਿਚਕ ਗਈ, ਥੋੜ੍ਹੀ ਜਿਹੀ ਰਹਿ ਗਈ ਯਾਨੀ ਕਿ ਬਣ ਕੇ। ਭੁੱਖ ਵੀ ਜਿਹੜੀ ਲੱਗੀ ਆ ਬਹੁਤ ਜ਼ਿਆਦਾ। ਤੇ ਆਪਾਂ ਹੁਣ ਫੜਾਉਣੇ, ਨਾਲੇ ਬੀਬੀ ਨੂੰ ਫੜਾਉਣੇ ਆ ਰੋਟੀ ਤੇ ਨਾਲੇ ਆਪਾਂ ਛਕਦੇ ਆ। ਤੇ ਸਾਡੇ ਖੇਤ ਵਾਲੇ ਪਾਪਾ ਜੀ ਵਰਗੇ ਵੀ ਤੇ ਇਹਦੇ ਡੈਡੀ ਵੀ ਹਜੇ ਨਹੀਂ ਆਏ। ਜਿੱਦੇ ਝੋਨੇ ਦਾ ਕੰਮ ਜਿਹਾ ਨਿਬੜ ਗਿਆ, ਉਹਦੇ ਸਾਹ ਆ ਜੂ। ਚਲੋ ਜੀ, ਰੋਟੀ ਪਾਣੀ ਛਕਦੇ ਆ ਆਪਾਂ। ਇਹ ਆਏ ਸੀਗੇ ਖੇਤੋਂ, ਹੁਣ ਟਰੈਕਟਰ ਟਰਾਲੀ ਲੈ ਕੇ ਭਈਏ ਜਾਣੀ ਕਿ ਪੱਟਦੇ ਸੀਗੇ ਪਨੀਰੀ। ਮੈਨੂੰ ਕਹਿੰਦੇ ਟਰਾਲੀ ਦੇ ਵਿੱਚ ਪਈ ਆ। ਕਿੱਡੀ ਸੋਹਣੀ ਲੱਗਦੀ ਆ। ਕਿੱਦਾਂ ਹਨਾ, ਗੱਦਾ ਜਿਹਾ ਲੱਗਦਾ, ਗ੍ਰੀਨ ਗ੍ਰੀਨ ਜਿਵੇਂ ਉਹ ਹੁੰਦੇ ਆ। ਸੁਬਾਹ ਬਾਹਲੀ ਸੋਹਣੀ ਬਣਦੀ। ਗੱਲ ਕਰ ਵਲੌਗ ਹੁਣ ਸੁਬਾਹ ਨੂੰ ਜਦੋਂ ਨੂੰ ਲੈ ਜਾਣਾ ਇਹਨਾਂ ਨੇ। ਕਿੱਦਾਂ ਹਨਾ, ਗੱਟੀਆਂ ਬਣਾ ਬਣਾ ਕੇ ਬੈੱਡ ਬਣਾ ਰੱਖਿਆ ਜਮਾਂ ਪਨੀਰੀ ਦਾ। ਕੀ ਕੀ ਚੀਜ਼ਾਂ ਬਣੀਆਂ ਹੋਈਆਂ, ਕਿਹਨੇ ਕਾਢਾਂ ਕੱਢੀਆਂ ਹਨਾ ਇਹ। ਚਲੋ ਭਾਈ, ਆਪਾਂ ਵੀ ਉਹਨਾਂ ਨੂੰ ਰੋਟੀ ਫੜਾਉਂਦੇ ਹੋਈਏ ਨੇੜੇ। ਯੈਸ, ਆਹ ਵਾਲੀਆਂ ਪਾਈਆਂ ਮੇਰੇ ਤੋਂ।
ਲਓ ਜੀ, ਟਾਈਮ ਹੋ ਗਿਆ 10:15 ਦਾ ਰਾਤ ਦਾ। ਹੁਣ ਆਏ ਸੀਗੇ ਇਹਦੇ ਡੈਡੀ ਖੇਤੋਂ ਤੇ ਉਹ ਰਹੇ ਨਹਾ ਹਨਾ, ਤੇ ਉਹਨਾਂ ਨੂੰ ਹੁਣ ਰੋਟੀ ਪਾਣੀ ਫੜਾਵਾਂਗੇ। ਬਸ ਆਈਂ ਟਾਈਮ ਹਨਾ, ਕਿਹੜੇ ਵੇਲਿਆਂ ਦੇ ਉੱਠੇ ਆ ਤੇ ਸਾਰਾ ਦਿਨ ਆਈਂ ਕੰਮਾਂ ਕਾਰਾਂ ਦੇ ਵਿੱਚ ਟੱਪ ਜਾਂਦਾ ਤੇ ਰਾਤਾਂ ਵੀ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਟੱਪ ਜਾਂਦੀਆਂ। ਜਦੋਂ ਅਲਾਰਮ ਵੱਜਦੇ ਨੂੰ ਤੇ ਪਤਾ ਲੱਗਦਾ ਵੀ ਹੈ ਦਿਨ ਚੜ੍ਹ ਵੀ ਗਿਆ ਏਡੀ ਛੇਤੀ। ਤੇ ਮੌਸਮ ਵੀ ਬਹੁਤ ਸੋਹਣਾ ਅੱਜ, ਪਤਾ ਹੀ ਨਹੀਂ ਲੱਗਦਾ ਰੱਬ ਦੇ ਰੰਗਾਂ ਦਾ ਹਨਾ। ਸੁਬਾਹ ਤਾਂ ਜਿਹੜਾ 12 ਤੋਂ, ਸੁਬਾਹ ਤੋਂ ਲੈ ਕੇ ਮੈਨੂੰ ਲੱਗਦਾ 2-3 ਵਜੇ ਤੱਕ ਦਾ ਜਿਹੜਾ ਮੌਸਮ ਸੀਗਾ, ਇੰਨਾ ਜ਼ਿਆਦਾ ਗੰਦਾ ਸੀ, ਇੰਨੀ ਹੁਮਸ ਭਰਿਆ ਦਿਨ ਸੀਗਾ ਨਾ, ਬੁਰਾ ਹਾਲ ਸੀ। ਹੁਣ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਚਲੋ ਪਸ਼ੂਆਂ ਨੂੰ ਵੀ ਕੋਈ ਕੂਲਰ ਵਗੈਰਾ ਨਹੀਂ ਲਾਇਆ ਕਿਉਂਕਿ ਹਵਾ ਪੂਰੀ ਤੇਜ਼ ਚੱਲਦੀ ਹੈ। ਤੇ ਚਲੋ ਜੀ, ਆਈਂ ਆਪਣੇ ਕੰਮ ਕਾਰ ਜਿਹੜੇ ਚੱਲਦੇ ਰਹਿਣਗੇ। ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆਪਣਾ ਕਮੈਂਟ ਕਰਕੇ ਕਿ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਬਲੌਗ ਨੇ ਕਿੱਦਾਂ ਦੇ ਲੱਗਦੇ ਨੇ।